ਬਾਬਾ ਜੀ, ਤੁਸੀਂ ਕੀ ਕੀ ਯਤਨ ਕੀਤਾ? ਤੁਸੀਂ ਵੀ ਪ੍ਰਮਾਤਮਾ ਨੂੰ ਮਿਲਣ ਵਾਸਤੇ ਕੋਈ ਬਾਹਰੀ? ਕਹਿੰਦੇ ਇੱਕ ਮੈਂ ਬੜਿਆਂ ਨੂੰ ਮਿਲਿਆ। ਕਿੰਨਾ ਕਿੰਨਾ ਨੂੰ? ਹਰ ਬਿਨ ਭਰਮ ਭੁਲਾਨੇ ਅੰਧਾ, ਜਾ ਪਹਿ ਜਾਉ ਆਪ ਛੁਟਕਾਵਣ, ਤੇ ਬਾਂਧੇ ਬਹੁ ਫੰਦਾ। ਰਹਾਉ। ਰਾਗ ਗੌੜੀ ਸ਼ਬਦ ਆਪ ਜੀਆਂ ਨੇ ਪੜ੍ਹਨਾ ਹੋਇਆ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ 334 ਅੰਗ ਕੱਢਿਓ ਤੇ ਸਿਰਲੇਖ ਆ ਉੱਥੇ ਗੌੜੀ। ਇਹ ਸਿਰਲੇਖ ਦੇ ਹੇਠ ਬਾਪੂ ਕਬੀਰ ਸਾਹਿਬ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ ਤੇ ਰਹਾਉ ਦੇ ਬੰਦ ਅੰਦਰ ਸਾਨੂੰ ਉਪਦੇਸ਼ ਬਖਸ਼ਿਆ। ਕਹਿੰਦੇ ਮੈਂ ਤੁਹਾਨੂੰ ਤਜਰਬਾ ਦੱਸਦਾ, ਮੈਂ ਬੜਿਆਂ ਕੋਲ ਗਿਆ। ਕਿਉਂ? ਸੰਸਾਰ ਵੀ ਬਾਹਰੀ ਤਲ, ਆਪਾਂ ਵੀ ਬਾਹਰੋਂ ਲੱਭਣ ਦਾ ਯਤਨ ਕਰਦੇ ਆਂ ਵੀ ਬਾਹਰ ਮਿਲੀਏ। ਹਰ ਬਿਨ ਭਰਮ ਭੁਲਾਨੇ ਅੰਧਾ। ਪਹਿਲੀ ਗੱਲ ਤੇ ਇਹ ਵੀ ਅਗਿਆਨਤਾ ਵਿੱਚ ਅੰਨ੍ਹੇ ਹੋਏ ਲੋਕ ਪ੍ਰਮਾਤਮਾ ਨੂੰ ਵਿਸਾਰ ਕੇ ਭੁਲਾਨੇ, ਭੁੱਲ ਗਏ ਜੀ। ਪ੍ਰਮਾਤਮਾ ਦੇ ਗੁਣਾਂ ਰੂਪ ਸਿਮਰਨ ਨੂੰ ਛੱਡ ਦਿੱਤਾ ਤੇ ਗੁਰਮੁਖੋ ਭੁਲੇਖੇ ਵਿੱਚ ਪਏ ਹੋਏ ਆ ਵੀ ਪਤਾ ਨਹੀਂ ਰੱਬ ਕਿਹੜੇ ਧਰਮ ਵਿੱਚ, ਕਿਹੜੇ ਦੇਸ਼ ਵਿੱਚ, ਕਿਹੜੇ ਸਤਵੇਂ ਪਤਾਲ, ਕਿਹੜੇ ਸਤਵੇਂ ਆਕਾਸ਼ ਦੇ ਵਿੱਚ ਆ। ਕਿਉਂ? ਇਹ ਅਗਿਆਨਤਾ ਦੀ ਨਿਸ਼ਾਨੀ ਆ। ਤੇ ਸਤਿਗੁਰਾਂ ਦੀ ਰਹਿਮਤ ਦਾ ਸਦਕਾ ਅੱਜ ਆਪਾਂ ਡੰਡੌਤ ਦੇ ਅੰਦਰ ਜਿਸ ਸਮੇਂ ਆਪਾਂ katha ਆਰੰਭ ਕੀਤੀ ਤੇ ਉਹਦੇ ਅੰਦਰ ਇੱਕ ਸ਼ਬਦ ਆਪਾਂ ਰਲ ਮਿਲ ਕੇ ਗਾਇਨ ਕੀਤਾ, ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ, ਜਹ ਜਹ ਪੇਖੋਂ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾਂ। ਮਾਲਕ ਜੀ, ਜਿਵੇਂ ਮੱਛੀ ਦਾ ਨਿੱਕਾ ਜਿਹਾ ਪੂੰਗ ਹੁੰਦਾ ਨਾ, ਮੇਰੀ ਸੁਰਤ ਤੇ ਇੰਨੀ ਛੋਟੀ ਜਿਹੀ ਆ ਜੇ। ਤੂੰ ਦਰਿਆਓ ਦਾਨਾ, ਤੂੰ ਦਰਿਆ ਦੀ ਤਰ੍ਹਾਂ ਬਹੁਤ ਵਿਸ਼ਾਲ ਆ, ਤੇਰੇ ਗੁਣਾਂ ਦਾ ਅੰਤ ਮੈਂ ਨਹੀਂ ਪਾ ਸਕਦਾ। ਮਾਲਕ ਜੀ, ਜੇ ਕੋਈ ਮੱਛੀ ਨੂੰ ਕਹਵੇ, ਉਸ ਪੂੰਗ ਨੂੰ ਕਹਵੇ ਵੀ ਦੱਸ ਪਾਣੀ ਕਿੱਥੇ ਆ, ਤੇ ਉਹ ਅਗਿਆਨਤਾ ਵਸ ਹੋ ਕੇ ਕਹਵੇ ਨਹੀਂ, ਪਾਣੀ ਤੇ ਬਹੁਤ ਦੂਰ ਹੈ ਇੱਥੋਂ। ਤੇ ਕਹਿੰਦੇ ਉਹਨੂੰ ਕਮਲੀ ਨੂੰ ਇਹ ਨਹੀਂ ਪਤਾ ਵੀ ਪਾਣੀ ਚੋਂ ਨਿਕਲਣ ਦੀ ਦੇਰ ਆ, ਤੂੰ ਤੜਫ ਤੜਫ ਉਸ ਸਮੇਂ ਮਰ ਜਾਣਾ।